ਵਾ, ਇਹਦੇ ਵਿੱਚ ਵਾਇਰਲ ਹੋਣ ਦੇ ਚਾਂਸ ਜ਼ਿਆਦਾ ਵਾ। ਇਹ ਪੰਜ ਚੈਨਲਾਂ ਤੇ ਮੇਰੀਆਂ ਭੈਣਾਂ ਨੇ ਜਿਹੜੀਆਂ ਉਹ ਬਿਨਾਂ ਫੇਸ ਦਿਖਾਏ ਕੰਮ ਕਰ ਸਕਦੇ। ਇਹਦੇ ਵਿੱਚ ਅਗਰ ਤੁਸੀਂ ਘਰੇ ਬੈਠ ਕੇ ਪੈਸਾ ਕਮਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਹ ਪੰਜ ਚੈਨਲਾਂ ਤੇ ਬਿਨਾਂ ਫੇਸ ਦਿਖਾਏ ਤੁਸੀਂ ਤੇ ਉਹ ਚੈਨਲਾਂ ਤੋਂ ਕਮਾਈ ਹੈ ਜਿਹੜੀ ਉਹ ਵੀ ਬਹੁਤ ਜ਼ਿਆਦਾ ਵਾ। 20 ਤੋਂ ਲੈ ਕੇ 30,000 ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣੇ ਸ਼ੁਰੂ ਕਰ ਦੋਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube ਚੈਨਲ Mr.Saroay ਦੇ ਵਿੱਚ ਜੀ। ਸੋ ਦੋਸਤੋ, ਬਹੁਤ ਸਾਰੇ ਮੇਰੀ ਭੈਣਾਂ ਦੇ ਮੈਨੂੰ ਮੈਸੇਜ ਆਉਂਦੇ ਪਏ ਸੀ, ਉਹ ਕਹਿੰਦੇ ਕਿ ਵੀਰ ਜੀ, ਸਾਨੂੰ ਮਤਲਬ ਵੀ ਇਹੋ ਜਿਹੇ YouTube ਚੈਨਲ ਦੱਸੋ ਜਿਨ੍ਹਾਂ ਦੇ ਵਿੱਚ ਕਮਾਈ ਜ਼ਿਆਦਾ ਹੋਵੇ ਤੇ ਪਰ ਸਾਨੂੰ ਆਪਣਾ ਫੇਸ ਆ ਜਿਹੜਾ ਉਹ ਸਾਨੂੰ ਨਾ ਦਿਖਾਣਾ ਪਵੇ, ਹਨਾ? ਕਿਉਂਕਿ ਜਿਹੜੀ ਲੇਡੀਜ਼ ਨੇ ਉਹ ਆਪਣਾ ਫੇਸ ਦਿਖਾਉਣ ਤੋਂ ਥੋੜ੍ਹਾ ਜਿਹਾ ਡਰਦੀਆਂ ਨੇ, ਘਬਰਾਉਂਦੀਆਂ ਨੇ। ਉਹ ਕਹਿੰਦੇ ਕਿ ਸਾਨੂੰ ਆਪਣਾ ਜਿਹੜਾ ਫੇਸ ਆ ਉਹ ਸਾਨੂੰ ਨਾ ਦਿਖਾਣਾ ਪਵੇ, ਪਰ ਅਸੀਂ ਘਰੇ ਬੈਠ ਕੇ ਅਸੀਂ ਪੈਸੇ ਜ਼ਰੂਰ ਕਮਾਉਣਾ ਚਾਹੁੰਦੇ ਹਾਂ, ਹਨਾ? ਸੋ ਸਾਡੇ ਵਾਸਤੇ ਕੋਈ ਚੈਨਲ ਆ ਜਿਹੜੇ ਉਹ ਸਾਨੂੰ ਸੁਜੈਸਟ ਕਰੋ, ਸਾਨੂੰ ਦੱਸੋ ਵੀ ਅਸੀਂ ਕਿਹੋ ਜਿਹੇ ਚੈਨਲ ਦੇ ਉੱਤੇ ਕੰਮ ਕਰੀਏ ਜਿਨ੍ਹਾਂ ਤੋਂ ਸਾਨੂੰ ਜਿਹੜੀ ਆ ਉਹ ਕਮਾਈ ਜ਼ਿਆਦਾ ਹੋਵੇ ਤੇ ਸਾਨੂੰ ਆਪਣਾ ਫੇਸ ਵੀ ਨਾ ਦਿਖਾਣਾ ਪਵੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਪੰਜ YouTube channel idea ਜਿਹੜੇ ਮੈਂ ਉਹ ਦੱਸਾਂਗਾ ਕੁੜੀਆਂ ਵਾਸਤੇ, ਜਿਨ੍ਹਾਂ ਦੇ ਵਿੱਚ ਤੁਸੀਂ ਆਪਣਾ ਫੇਸ ਬਿਲਕੁਲ ਨਹੀਂ ਦਿਖਾਣਾ ਹੈਗਾ, ਸਿਰਫ ਤੁਸੀਂ ਆਪਣੀ ਆਵਾਜ਼ ਆ, ਸਿਰਫ ਆਵਾਜ਼ ਹੀ ਦੇਣੀ ਆ, ਫੇਸ ਤੁਸੀਂ ਬਿਲਕੁਲ ਨਹੀਂ ਦਿਖਾਣਾ ਹੈਗਾ ਤੇ ਉਹ ਚੈਨਲਾਂ ਤੋਂ ਕਮਾਈ ਆ ਜਿਹੜੀ ਉਹ ਵੀ ਬਹੁਤ ਜ਼ਿਆਦਾ ਵਾ। ਸੋ ਉਹ ਕਿਹੜੇ ਪੰਜ ਚੈਨਲ ਨੇ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ YouTube ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਸੋ ਦੇਖੋ, ਉਹ ਕਿਹੜੇ ਪੰਜ ਚੈਨਲ ਨੇ ਜਿਹੜੇ ਤੁਸੀਂ ਬਿਨਾਂ ਫੇਸ ਦਿਖਾਏ ਸ਼ੁਰੂ ਕਰ ਸਕਦੇ ਹੋ। ਨੰਬਰ 1 ਦੇ ਉੱਤੇ ਹੈਗਾ ਜੀ ਕੁਕਿੰਗ ਦਾ, ਹਨਾ? ਦੇਖੋ, ਹਰ ਇੱਕ ਮੇਰੀ ਭੈਣ ਆਪਣੇ ਘਰ ਦੇ ਵਿੱਚ ਕੁਕਿੰਗ ਦਾ ਕੰਮ ਕਰਦੀ ਹੀ ਕਰਦੀ ਆ ਤੇ ਉਹ ਹਰ ਰੋਜ਼ ਘਰ ਦੇ ਵਿੱਚ ਆਪਣੇ ਬਦਲ ਬਦਲ ਕੇ ਸਬਜ਼ੀ ਵੀ ਬਣਾਉਂਦੀ ਆ, ਨਵੀਂ ਨਵੀਆਂ ਡਿਸ਼ਾਂ ਵੀ ਬਣਾਉਂਦੀ ਆ, ਰੋਟੀ ਵੀ ਪਕਾਉਂਦੀ ਆ, ਕਦੇ ਚੌਲ ਵੀ ਬਣਾਉਂਦੀ ਆ, ਕਦੇ ਖੀਰ ਵੀ ਬਣਾਉਂਦੀ ਆ, ਕਦੇ ਮਾਲਪੂੜੇ ਵਗੈਰਾ ਵੀ ਬਣਾਉਂਦੀ ਆ, ਹਨਾ? ਅਗਰ ਤੁਸੀਂ ਕੁਕਿੰਗ ਦੇ ਉੱਤੇ ਤੁਸੀਂ ਚੈਨਲ ਖੋਲ੍ਹੋਗੇ ਨਾ, ਇਹਦੇ ਦੇ ਉੱਤੇ ਬਹੁਤ ਛੇਤੀ ਤੁਸੀਂ ਗਰੋ ਕਰ ਜਾਓਗੇ। ਇਹਦੇ ਵਿੱਚ ਇੱਕ ਤਾਂ ਕਮਾਈ ਆ ਜਿਹੜੀ, ਇਹਦੇ ਵਿੱਚ ਕਮਾਈ ਵੀ ਜ਼ਿਆਦਾ ਵਾ ਤੇ ਇਹਦੇ ਦੇ ਵਿੱਚ ਗਰੋ ਹੋਣ ਦੇ ਚਾਂਸ ਜਿਹੜੇ ਉਹ ਤੁਹਾਡੇ ਜ਼ਿਆਦਾ ਹੋ ਜਾਣਗੇ, ਕਿਉਂਕਿ ਇਹਦੇ ਵਿੱਚ ਤੁਸੀਂ ਆਪਣਾ ਫੇਸ ਆ ਜਿਹੜਾ ਉਹ ਬਿਲਕੁਲ ਨਹੀਂ ਦਿਖਾਣਾ ਹੈਗਾ। ਫੇਸ ਤੁਸੀਂ ਇਹਦੇ ਵਿੱਚ ਨਹੀਂ ਦਿਖਾਉਣਾ ਹੈਗਾ, ਸਿਰਫ ਤੁਹਾਡੀ ਜਿਹੜੀ ਵੌਇਸ ਓਵਰ ਆ, ਜਿਹੜੀ ਇਹ ਵੀਡੀਓ ਦੇ ਪਿੱਛੇ ਜਿਹੜੀ ਵੌਇਸ ਓਵਰ ਚੱਲੇਗੀ, ਤੁਹਾਡੀ ਆਵਾਜ਼ ਚੱਲੇਗੀ, ਉਹੀ ਲੋਕਾਂ ਨੂੰ ਸੁਣਾਈ ਦੇਣੀ ਆ ਤੇ ਵੀਡੀਓ ਦੇ ਵਿੱਚ ਜੋ ਤੁਸੀਂ ਬਣਾ ਰਹੇ ਹੋ, ਹਨਾ, ਉਹ ਲੋਕਾਂ ਨੂੰ ਦਿਖਾਈ ਦੇਣੀ ਆ। ਮੰਨ ਕੇ ਚੱਲੋ ਤੁਸੀਂ ਅੱਜ ਰੋਟੀ ਬਣਾ ਰਹੇ ਹੋ ਤਾਂ ਤੁਸੀਂ ਰੋਟੀ ਨੂੰ ਕਿਵੇਂ ਬਣਾਈਦਾ ਵਾ, ਹਨਾ, ਆਟਾ ਕਿਵੇਂ ਗੁੰਨੀਦਾ, ਰੋਟੀ ਨੂੰ ਕਿਵੇਂ ਪਕਾਈਦਾ ਵਾ, ਕਿਵੇਂ ਉਹਦਾ ਪਾਸਾ ਜਿਹੜਾ ਅੱਗੇ ਪਿੱਛੇ ਕਰੀਦਾ, ਉਹ ਪੂਰੀ ਤੁਸੀਂ ਜਾਣਕਾਰੀ ਉਹਨਾਂ ਦੇ ਵਿੱਚ ਦੇਣੀ ਹੈ ਵੀਡੀਓ ਦੇ ਵਿੱਚ ਆਪਣੇ, ਹਨਾ। ਸੋ ਤੁਸੀਂ ਇਹ ਚੈਨਲ ਦੇ ਉੱਤੇ ਤੁਸੀਂ ਕੰਮ ਕਰ ਸਕਦੇ ਹੋ, ਕੁਕਿੰਗ ਦੇ ਉੱਤੇ ਕੰਮ ਕਰ ਸਕਦੇ ਹੋ। ਨੰਬਰ 2 ਦੇ ਉੱਤੇ ਹੈਗਾ ਜੀ, ਜਿਹੜੀ ਮੇਰੀ ਭੈਣਾਂ ਨੂੰ ਸਿਲਾਈ ਕਢਾਈ ਆਉਂਦੀ ਆ, ਹਨਾ, ਸਿਲਾਈ ਕਢਾਈ ਦੇ ਉੱਤੇ ਉਹ ਚੈਨਲ ਖੋਲ੍ਹ ਸਕਦੇ ਹੋ। ਉਹਦੇ ਵਿੱਚ ਵੀ ਤੁਸੀਂ ਆਪਣਾ ਫੇਸ ਆ ਜਿਹੜਾ ਬਿਲਕੁਲ ਨਹੀਂ ਦਿਖਾਉਣਾ ਹੈਗਾ, ਇਹਦੇ ਵਿੱਚ ਤੁਸੀਂ ਸਿਰਫ ਆਵਾਜ਼ ਹੀ ਦੇਣੀ ਆ, ਹਨਾ। ਤੁਸੀਂ ਇੱਕ ਟੇਬਲ ਰੱਖ ਲੈਣਾ, ਟੇਬਲ ਦੇ ਉੱਪਰ ਤੁਸੀਂ ਪਹਿਲਾਂ ਸੂਟ ਕਿਵੇਂ ਕਟਿੰਗ ਕਰੀਦੀ ਆ, ਸੂਟ ਦੀ ਕਿਵੇਂ ਕਟਿੰਗ ਕਰੀਦੀ ਆ ਉਹ ਦੱਸਣਾ ਵਾ, ਫਿਰ ਉਹਨੂੰ ਕਿਵੇਂ ਸੀਨ ਕਰ ਲਾਈਦੀ ਆ ਉਹ ਦੱਸਣਾ ਵਾ, ਹਨਾ, ਕਿਹੜਾ ਕਿਹੜਾ ਡਿਜ਼ਾਈਨ ਕਿਵੇਂ ਕੱਟ ਕਰੀਦਾ, ਉਹਦੇ ਬਾਰੇ ਯਾਨੀ ਕਿ ਤੁਸੀਂ ਨੌਲੇਜ ਦੇਣੀ ਆ। ਉਹ ਵੀ ਚੈਨਲ ਆ ਜਿਹੜਾ ਉਹ ਵੀ ਬਹੁਤ ਛੇਤੀ ਵਾਇਰਲ ਹੁੰਦਾ ਵਾ। ਇਹਦੇ ਵਿੱਚ ਵਾਇਰਲ ਹੋਣ ਦੇ ਚਾਂਸ ਜ਼ਿਆਦਾ ਵਾ ਤੇ ਇਹਦੇ ਵਿੱਚ ਕਮਾਈ ਆ ਜਿਹੜੀ ਉਹ ਵੀ ਬਹੁਤ ਜ਼ਿਆਦਾ ਵਾ, ਕਿਉਂਕਿ ਇੱਕ ਕੁਕਿੰਗ ਵਾਲਾ ਚੈਨਲ ਹੋ ਗਿਆ, ਇੱਕ ਆਹ ਕੱਪੜਿਆਂ ਦੀ ਸਿਲਾਈ ਕਢਾਈ ਵਾਲਾ ਹੋ ਗਿਆ। ਇਹਦੀਆਂ ਜਿਹੜੀ ਵੀਡੀਓ ਨੇ ਨਾ, ਇਹ ਥੋੜ੍ਹੀ ਜਿਹੀ ਲੰਬੀਆਂ ਬਣਦੀਆਂ ਨੇ, ਮਤਲਬ ਵੀ 8 ਤੋਂ ਲੈ ਕੇ 15 ਮਿੰਟ, 8 ਤੋਂ 15-20 ਮਿੰਟ ਤੱਕ ਵੀ ਚਲੀ ਜਾਂਦੀ ਆ। ਤੇ ਇਹਦੇ ਵਿੱਚ ਜਿਹੜੀ ਐਡਸ ਚੱਲਦੀਆਂ ਨੇ ਉਹ ਜ਼ਿਆਦਾ ਚੱਲਦੀਆਂ ਨੇ, ਜਿਹਦੇ ਕਰਕੇ ਤੁਹਾਨੂੰ ਕਮਾਈ ਹੈ ਜਿਹੜੀ ਉਹ ਜ਼ਿਆਦਾ ਹੁੰਦੀ ਹੈ ਜੀ। ਇਹ ਦੋ ਚੈਨਲ ਬਹੁਤ ਵਧੀਆ ਨੇ, ਤੁਸੀਂ ਆਪਣਾ ਬਿਨਾਂ ਫੇਸ ਦਿਖਾਏ ਤੁਸੀਂ ਇਹਦੇ 'ਤੇ ਕੰਮ ਕਰ ਸਕਦੇ ਹੋ। ਨੰਬਰ 3 ਦੇ ਉੱਤੇ ਹੈਗਾ ਜੀ ਬਿਊਟੀ ਪ੍ਰੋਡਕਟ। ਜਿਹੜੇ ਬਿਊਟੀ ਪ੍ਰੋਡਕਟ, ਜਿਨ੍ਹਾਂ ਨੂੰ ਬਿਊਟੀ ਪਾਰਲਰ ਦੇ ਬਾਰੇ ਜਾਂ ਫਿਰ ਬਿਊਟੀ ਪ੍ਰੋਡਕਟ ਦੇ ਬਾਰੇ ਮਤਲਬ ਵੀ ਨੌਲੇਜ ਹੈਗੀ ਹੈ, ਜਿਵੇਂ ਕਿ ਕਰੀਮਾਂ ਦੇ ਬਾਰੇ, ਪਾਊਡਰਾਂ ਦੇ ਬਾਰੇ ਜਾਂ ਫਿਰ ਸਾਬਣਾਂ ਦੇ ਬਾਰੇ, ਹਨਾ, ਜਾਂ ਫਿਰ ਤੁਹਾਡੇ ਮੂੰਹ ਦੇ ਉੱਤੇ ਛਾਈਆਂ ਹੋ ਗਿਆ, ਇਹਨਾਂ ਨੂੰ ਤੁਸੀਂ ਕਿਵੇਂ ਠੀਕ ਕਰ ਸਕਦੇ ਹੋ, ਤੁਹਾਡੇ ਹੱਥ ਦੇ ਉੱਤੇ ਨਿਸ਼ਾਨ ਆ, ਦਾਗ ਆ ਕਿਸੇ ਵੀ ਤਰ੍ਹਾਂ ਦੇ, ਤੁਸੀਂ ਇਹਨੂੰ ਕਿਵੇਂ ਠੀਕ ਕਰ ਸਕਦੇ ਹੋ, ਕਿਹੜੀ ਤੁਸੀਂ ਦਵਾਈ ਲਾ ਸਕਦੇ ਹੋ, ਕਿਹੜਾ ਤੁਸੀਂ ਪ੍ਰੋਡਕਟ ਆ ਜਿਹੜਾ ਤੁਸੀਂ ਯੂਜ਼ ਕਰ ਸਕਦੇ ਹੋ। ਜੇ ਤੁਸੀਂ ਉਹਦੇ 'ਤੇ ਵੀ ਵੀਡੀਓ ਬਣਾਓਗੇ, ਇਹਦੇ ਵਿੱਚ ਵੀ ਗਰੋ ਤੁਸੀਂ ਇਹਦੇ ਵਿੱਚ ਛੇਤੀ ਕਰ ਜਾਓਗੇ। ਇਹਦੇ ਵਿੱਚ ਕਮਾਈ ਹੈ ਜਿਹੜੀ ਬਹੁਤ ਜ਼ਿਆਦਾ ਵਾ, ਕਿਉਂਕਿ ਇਹਦੇ ਵਿੱਚ ਸਪੋਂਸਰਸ਼ਿਪ ਆ ਜਿਹੜੀ ਬਹੁਤ ਛੇਤੀ ਮਿਲਣੀ ਸ਼ੁਰੂ ਹੋ ਜਾਂਦੀ ਆ। ਇੱਕ ਤਾਂ YouTube ਤੋਂ ਤੁਹਾਨੂੰ ਪੈਸੇ ਆਉਣੇ ਹੀ ਆਉਣੇ ਆ, ਤੇ ਬਾਕੀ ਜਿਹੜੀਆਂ ਕੰਪਨੀਆਂ ਨੇ ਜਿਨ੍ਹਾਂ ਦੇ ਪ੍ਰੋਡਕਟ ਹੋ ਗਏ ਹਨਾ, ਮੰਨ ਕੇ ਚੱਲੋ ਹਿਮਾਲਿਆ ਦੀ ਕੰਪਨੀ ਹੋ ਗਈ ਜਾਂ ਫਿਰ ਬੇਬੀ ਜੌਨਸਨ ਹੋ ਗਿਆ ਜਾਂ ਕੋਈ ਵੀ ਅਲੱਗ-ਅਲੱਗ ਕੰਪਨੀਆਂ ਨੇ ਜਿਹੜੀਆਂ, ਉਹ ਤੁਹਾਨੂੰ ਸਪੋਂਸਰ ਕਰਨਗੀਆਂ ਵੀ ਸਾਡਾ ਜਿਹੜਾ ਪ੍ਰੋਡਕਟ ਆ ਤੁਸੀਂ ਲੋਕਾਂ ਨੂੰ ਦਿਖਾਓ, ਸਾਡੇ ਪ੍ਰੋਡਕਟ ਦੀ ਤੁਸੀਂ ਮਤਲਬ ਮਾਰਕੀਟਿੰਗ ਕਰੋ ਤੇ ਅਸੀਂ ਤੁਹਾਨੂੰ ਉਹਦੇ ਬਦਲੇ ਤੁਹਾਨੂੰ ਵਧੀਆ ਪੈਸੇ ਅਸੀਂ ਦੇਣ ਨੂੰ ਤਿਆਰ ਆ। ਇਹਦੇ ਵਿੱਚ ਸਪੋਂਸਰਸ਼ਿਪ ਵੀ ਵਧੀਆ ਮਿਲਦੀ ਆ ਤੇ ਇਹਦੇ ਵਿੱਚ ਤੁਸੀਂ ਆਪਣਾ ਫੇਸ ਨਹੀਂ ਦਿਖਾਉਣਾ ਹੈਗਾ, ਸਿਰਫ ਤੁਸੀਂ ਉਹ ਪ੍ਰੋਡਕਟ ਦੇ ਬਾਰੇ ਤੁਸੀਂ ਦੱਸਣਾ ਹੀ ਦੱਸਣਾ ਵਾ, ਠੀਕ ਹੈ ਜੀ। ਤੇ ਉਹਨੂੰ ਕਿਵੇਂ ਯੂਜ਼ ਕਰਨਾ ਵਾ, ਦਿਨ ਦੇ ਵਿੱਚ ਕਿੰਨੀ ਵਾਰ ਤੁਸੀਂ ਯੂਜ਼ ਕਰਨਾ ਵਾ, ਬਸ ਤੁਸੀਂ ਉਹਦੇ ਬਾਰੇ ਹੀ ਲੋਕਾਂ ਨੂੰ ਤੁਸੀਂ ਜਾਣਕਾਰੀ ਦੇਣੀ ਆ। ਇਹਦੇ ਵਿੱਚ ਤੁਸੀਂ ਗਰੋ ਵੀ ਕਰ ਜਾਓਗੇ ਤੇ ਇਹਦੇ ਵਿੱਚ ਕਮਾਈ ਵੀ ਤੁਸੀਂ ਜ਼ਿਆਦਾ ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਹੈਗਾ ਜੀ ਕਿਡਸ ਟੋਏ। ਹਰ ਇੱਕ ਮੇਰੀ ਭੈਣ ਦੇ ਘਰੇ ਮਤਲਬ ਛੋਟੇ ਬੱਚੇ ਹੁੰਦੇ ਹੀ ਹੁੰਦੇ ਆ, ਤੇ ਉਹ ਬੱਚੇ ਨੇ ਜਿਹੜੇ ਉਹਨਾਂ ਦੇ ਘਰੇ ਟੋਏ ਵੀ ਛੋਟੇ ਛੋਟੇ ਪਏ ਹੀ ਹੁੰਦੇ, ਛੋਟੇ ਛੋਟੇ ਹਾਥੀ ਹੋ ਗਏ, ਤੋਤਾ ਹੋ ਗਿਆ, ਜਾਂ ਫਿਰ ਛੋਟੀਆਂ ਛੋਟੀਆਂ ਕਾਰਾਂ ਹੋ ਗਈਆਂ, ਪਈਆਂ ਰਹਿੰਦੀਆਂ ਤੇ ਬੱਚੇ ਸਾਰਾ ਦਿਨ ਖੇਡਦੇ ਰਹਿੰਦੇ ਆ। ਤੁਸੀਂ ਕੀ ਕਰਨਾ, ਮੋਬਾਈਲ ਫੋਨ ਲੈਣਾ ਤੇ ਉਹਦੀ ਤੁਸੀਂ ਵੀਡੀਓ ਜਿਹੜੀ ਸ਼ੂਟ ਕਰੀ ਜਾਣੀ ਆ ਤੇ ਪਿੱਛੇ ਤੁਸੀਂ ਜਿਹੜੀ ਆਵਾਜ਼ ਆ ਤੁਸੀਂ ਆਪਣੀ ਉਹ ਦੇਈ ਜਾਣੀ ਆ ਨਾ, ਜੋ ਤੁਹਾਡੇ ਦਿਲ ਦੇ ਵਿੱਚ ਆਉਂਦਾ ਜਾਂ ਤੁਹਾਡੇ ਮਨ ਦੇ ਵਿੱਚ ਆਉਂਦਾ ਵਾ, ਵੀਡੀਓ ਨੂੰ ਦੇਖ ਕੇ ਵੀਡੀਓ ਦੇ ਸਿਚੁਏਸ਼ਨ ਦੇ ਹਿਸਾਬ ਦੇ ਨਾਲ ਤੁਸੀਂ ਬੋਲੀ ਜਾਣਾ ਵਾ, ਠੀਕ ਆ। ਉਹ ਵੀਡੀਓ ਤੁਸੀਂ 5 ਤੋਂ 10 ਮਿੰਟ ਦੀ ਬਣਾ ਕੇ ਤੁਸੀਂ YouTube ਦੇ ਉੱਤੇ ਅਪਲੋਡ ਕਰੀ ਜਾਓ। ਇਹ ਵੀਡੀਓ ਵੀ ਵਾਇਰਲ ਹੋਣ ਦੇ ਚਾਂਸ ਬਹੁਤ ਜ਼ਿਆਦਾ ਵਾ। ਇਹਦੇ ਵਿੱਚ ਵੀ ਕਮਾਈ ਆ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਜਿਹੜੀ ਇਹ ਟੋਇਜ਼ ਵਾਲੀਆਂ ਨੇ, ਖਿਡੌਣੇ ਵਾਲੀ ਵੀਡੀਓ ਨੇ, ਇਹ ਪੂਰੇ ਵਰਲਡ ਦੇ ਵਿੱਚ ਦੇਖੀ ਜਾਂਦੀ ਹੈ ਤੇ ਬੱਚੇ ਨੇ ਜਿਹੜੇ ਬਹੁਤ ਹੀ ਜ਼ਿਆਦਾ ਦੇਖਦੇ ਨੇ। ਛੋਟੇ ਛੋਟੇ ਬੱਚੇ ਆ ਉਹ ਦੇਖੀ ਜਾਂਦੇ ਨੇ, ਬਾਰ-ਬਾਰ ਦੇਖੀ ਜਾਂਦੇ ਨੇ ਤੇ ਉਹਦੀ ਕਮਾਈ ਆ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈ। ਸੋ ਤੁਸੀਂ ਕਿਡਸ ਟੋਏ ਦੀ ਵੀਡੀਓ ਤੁਸੀਂ ਉਹ ਵੀ ਤੁਸੀਂ ਬਣਾ ਸਕਦੇ ਹੋ। ਇਹਦੇ ਵਿੱਚ ਤੁਸੀਂ ਆਪਣਾ ਫੇਸ ਆ ਜਿਹੜਾ ਉਹ ਨਹੀਂ ਦਿਖਾਉਣਾ ਹੈਗਾ ਜੀ। ਸੋ ਲਾਸਟ ਦੇ ਉੱਤੇ ਹੈਗਾ ਜੀ, ਨੰਬਰ 5 ਦੇ ਉੱਤੇ ਹੈਗਾ ਜੀ ਸੱਚੀ ਕਹਾਣੀਆਂ। ਸੱਚੀ ਕਹਾਣੀਆਂ ਦੇ ਉੱਤੇ ਤੁਸੀਂ ਇੱਕ ਜਿਹੜੀ ਆ ਤੁਸੀਂ ਚੈਨਲ ਬਣਾ ਸਕਦੇ ਹੋ। ਉਹਦੇ ਵਿੱਚ ਤੁਸੀਂ ਆਪਣਾ ਫੇਸ ਜਿਹੜਾ ਉਹ ਨਹੀਂ ਦਿਖਾਉਣਾ ਹੈਗਾ। ਉਹਦੇ ਵਿੱਚ ਜਿਹੜੀ ਤੁਸੀਂ ਆਪਣੀ ਆਵਾਜ਼ ਹੀ ਸਿਰਫ ਦੇਣੀ ਆ, ਹਨਾ। ਪਹਿਲਾਂ ਤੁਸੀਂ ਉਹ ਸਟੋਰੀ ਨੂੰ ਲਿਖ ਲੈਣਾ ਜਾਂ ਫਿਰ ਕਿਸੇ ਕਿਤਾਬ ਦੇ ਉੱਤੋਂ ਤੁਸੀਂ ਪੜ੍ਹ ਲੈਣਾ। ਪੜ੍ਹਨ ਤੋਂ ਬਾਅਦ ਤੁਸੀਂ ਵਾਇਸ ਓਵਰ ਕਰੀ ਜਾਣਾ। ਹਰ ਇੱਕ ਫੋਨ ਦੇ ਵਿੱਚ ਵਾਇਸ ਰਿਕਾਰਡਰ ਹੁੰਦਾ ਵਾ, ਤੁਸੀਂ ਆਪਣੀ ਆਵਾਜ਼ ਜਿਹੜੀ ਰਿਕਾਰਡ ਕਰੀ ਜਾਣੀ ਆ। ਉਸ ਤੋਂ ਬਾਅਦ ਜਦੋਂ ਤੁਸੀਂ ਉਹਦੀ ਐਡੀਟਿੰਗ ਕਰਨੀ ਆ, ਜਿਹੜੀ ਉਹਦੀ ਐਡੀਟਿੰਗ ਕਰਨੀ ਆ, ਐਡੀਟਿੰਗ ਦੇ ਵਿੱਚ ਤੁਸੀਂ ਜਾਂ ਤਾਂ ਤੁਸੀਂ ਉਹ ਅੱਖਰ ਨੇ ਜਿਹੜੇ ਉਹ ਲਿਖੇ ਹੋਏ ਨੇ, ਹਨਾ, ਉਹ ਅੱਖਰ ਲਿਖੇ ਹੋਏ ਤੁਸੀਂ ਮਤਲਬ ਵੀ ਬੋਲੀ ਜਾਣੇ, ਜਾਂ ਫਿਰ ਸਭ ਤੋਂ ਸੌਖਾ ਤਰੀਕਾ ਦੱਸਾਂ, ਪਤਾ ਕੀ ਆ? ਜੇ ਤੁਸੀਂ ਐਡੀਟਿੰਗ ਸਭ ਤੋਂ ਸੌਖੀ ਕਰਨੀ ਆ ਤਾਂ ਤੁਸੀਂ ਨਾ ਕਿਸੇ ਵੀ ਮਤਲਬ ਵੀ ਮੰਨ ਕੇ ਚੱਲੋ ਵੀਡੀਓ ਜਿਹੜੀ ਆ, ਹਨਾ, 5 ਤੋਂ 10 ਮਿੰਟ ਦੀ ਤੁਸੀਂ ਸ਼ੂਟ ਕਰ ਲੈਣੀ ਆ। ਕਿਸੇ ਵੀ ਆਸਮਾਨ ਦੀ ਸ਼ੂਟ ਕਰ ਲਓ ਜਾਂ ਫਿਰ ਕੋਠੇ ਦੀ ਛੱਤ ਦੇ ਉੱਤੇ ਖੜ੍ਹ ਕੇ ਨਾ ਕੋਈ ਵੀ ਟ੍ਰੈਫਿਕ ਚੱਲਦੇ ਦੀ ਤੁਸੀਂ ਮਤਲਬ ਵੀ ਉਹ ਵੀਡੀਓ ਤੁਸੀਂ ਸ਼ੂਟ ਕਰ ਲਓ ਤੇ ਜਦੋਂ ਐਡਿਟ ਕਰੋਗੇ ਇਹਨੂੰ ਤੁਸੀਂ ਸਲੋ ਕਰ ਦੇਣਾ, ਸਲੋ ਮੋਸ਼ਨ ਦੇ ਵਿੱਚ ਤੁਸੀਂ ਕਰ ਦੇਣਾ। ਜੇ ਤੁਸੀਂ 5 ਮਿੰਟ ਦੀ ਵੀਡੀਓ ਸ਼ੂਟ ਕੀਤੀ ਸੀ ਤਾਂ ਇਹ 10 ਮਿੰਟ ਦੀ ਹੋ ਜਾਏਗੀ ਤੇ ਪਿੱਛੇ ਤੁਸੀਂ ਜਿਹੜੀ ਆਪਣੀ ਆਵਾਜ਼ ਜਿਹੜੀ ਵਾਇਸ ਓਵਰ ਆ ਤੁਸੀਂ ਪਿੱਛੇ ਉਹ ਲਗਾ ਦਿਓ, ਠੀਕ ਹੈ ਜੀ। ਤੇ ਇੱਕ ਐਪਲੀਕੇਸ਼ਨ ਆ ਕਲਿੱਪ ਬੋਰਡ, ਕਲਿੱਪ ਬੋਰਡ ਐਪਲੀਕੇਸ਼ਨ ਆ, ਜੋ ਤੁਸੀਂ ਬੋਲੋਗੇ ਉਹ ਤੁਹਾਡੀ ਵੀਡੀਓ ਦੇ ਉੱਤੇ ਚੱਲੀ ਜਾਊਗਾ, ਅੱਖਰ ਲਿਖੇ ਹੋਏ ਆ ਜਾਣਗੇ। ਫਿਰ ਤੁਸੀਂ ਉਹ ਵੀਡੀਓ ਨੂੰ ਤੁਸੀਂ ਉਹਦੇ ਤੇ ਅਪਲੋਡ ਕਰ ਸਕਦੇ ਹੋ। ਉਹਦੇ ਵਿੱਚ ਵੀ ਇੱਕ ਤਾਂ ਲੋਕ ਬਹੁਤ ਜ਼ਿਆਦਾ ਸੁਣਦੇ ਨੇ ਤੇ ਇਹਦੇ ਵਿੱਚ ਵੀ ਗਰੋ ਤੁਸੀਂ ਛੇਤੀ ਕਰ ਜਾਓਗੇ। ਇਹਦੇ ਵਿੱਚ ਤੁਸੀਂ ਆਪਣਾ ਫੇਸ ਆ ਜਿਹੜਾ ਉਹ ਨਹੀਂ ਦਿਖਾਉਣਾ ਹੈਗਾ, ਹਨਾ। ਇਹਦੇ ਵਿੱਚ ਤੁਸੀਂ ਬਹੁਤ ਵਧੀਆ ਪੈਸੇ ਜਿਹੜੇ ਤੁਸੀਂ ਕਮਾ ਸਕਦੇ ਹੋ। ਸੋ ਇਹ ਪੰਜ ਚੈਨਲ ਨੇ, ਇਹ ਪੰਜ ਚੈਨਲਾਂ ਤੇ ਮੇਰੀਆਂ ਭੈਣਾਂ ਨੇ ਜਿਹੜੀਆਂ ਉਹ ਬਿਨਾਂ ਫੇਸ ਦਿਖਾਏ ਕੰਮ ਕਰ ਸਕਦੇ। ਇਹਦੇ ਵਿੱਚ YouTube ਤੋਂ ਬਹੁਤ ਵਧੀਆ ਪੈਸੇ ਆ। ਤੁਸੀਂ ਮਹੀਨੇ ਦੇ 20 ਤੋਂ ਲੈ ਕੇ 30,000 ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣੇ ਸ਼ੁਰੂ ਕਰ ਦੋਗੇ ਜੇ ਤੁਸੀਂ ਇਸ ਤਰੀਕੇ ਨਾਲ ਤੁਸੀਂ ਕੰਮ ਕਰੋਗੇ। ਜੇ ਤੁਸੀਂ ਕਹਿੰਦੇ ਹੋ ਇਹਨਾਂ ਵਿੱਚੋਂ ਪੰਜਾਂ ਦੇ ਵਿੱਚੋਂ ਕਿਸੇ ਵੀ ਇੱਕ ਟੌਪਿਕ ਦੇ ਉੱਤੇ ਮੈਂ ਤੁਹਾਨੂੰ ਇੱਕ ਵੀਡੀਓ ਬਣਾ ਕੇ ਦੱਸਾਂ, ਕੁਕਿੰਗ ਦੇ ਉੱਤੇ, ਕੱਪੜਿਆਂ ਦੀ ਸਿਲਾਈ ਕਢਾਈ ਦੇ ਉੱਤੇ, ਬਿਊਟੀ ਪ੍ਰੋਡਕਟ ਦੇ ਬਾਰੇ, ਕਿਡਸ ਟੋਏ ਬਾਰੇ, ਹਨਾ, ਇੱਕ ਸੱਚੀ ਕਹਾਣੀਆਂ ਬਾਰੇ, ਹਨਾ, ਤੁਹਾਨੂੰ ਵੀਡੀਓ ਪ੍ਰੋਪਰਲੀ ਬਣਾ ਕੇ ਦਿਖਾਵਾਂ, ਉਹਨੂੰ ਸ਼ੂਟ ਕਰਨਾ ਦੱਸਾਂ, ਉਹਨੂੰ ਐਡਿਟ ਕਰਨਾ ਦੱਸਾਂ ਤੇ ਉਹਨੂੰ ਅਪਲੋਡ ਕਰਨਾ ਦੱਸਾਂ। ਜੇ ਤੁਸੀਂ ਚਾਹੁੰਦੇ ਵੀ ਮੈਂ ਉਹਦੇ ਤੇ ਇੱਕ ਵੀਡੀਓ ਬਣਾ ਕੇ ਲੈ ਕੇ ਆਵਾਂ ਤੁਹਾਡੇ ਵਾਸਤੇ, ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਤੁਸੀਂ ਮੈਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਇੱਕ ਵੀਡੀਓ ਤੁਸੀਂ ਥੱਲੇ ਕਮੈਂਟ ਦੇ ਵਿੱਚ ਲਿਖ ਦਿਓ ਵੀ ਉੱਤੇ ਮੈਂ ਪ੍ਰੋਪਰਲੀ ਵੀਡੀਓ ਬਣਾਵਾਂ, ਤਾਂ ਮੈਂ ਬਹੁਤ ਛੇਤੀ ਕੋਸ਼ਿਸ਼ ਕਰਾਂਗਾ ਵੀ ਉਸ ਟੌਪਿਕ ਦੇ ਉੱਤੇ ਮੈਂ ਵੀਡੀਓ ਬਣਾ ਕੇ ਲੈ ਕੇ ਆਵਾਂ, ਤਾਂ ਜੋ ਤੁਸੀਂ ਉਹ ਵੀਡੀਓ ਦੇਖ ਕੇ ਤੁਹਾਨੂੰ ਪ੍ਰੋਪਰਲੀ ਪਤਾ ਲੱਗ ਜਾਏ ਵੀਡੀਓ ਨੂੰ ਕਿਵੇਂ ਸ਼ੂਟ ਕਰਨਾ, ਕਿਵੇਂ ਵਾਇਸ ਓਵਰ ਕਰਨੀ ਆ ਤੇ ਕਿਵੇਂ ਵੀਡੀਓ ਨੂੰ ਐਡਿਟ ਕਰਨਾ ਵਾ, ਹਨਾ। ਤਾਂ ਜੋ ਤੁਸੀਂ ਵੀ ਉਸ ਤਰੀਕੇ ਨਾਲ ਤੁਸੀਂ ਮੇਰੇ ਵੀਡੀਓ ਨੂੰ ਦੇਖ ਕੇ ਆਪਣਾ YouTube channel ਆ ਜਿਹੜਾ ਤੁਸੀਂ ਬਣਾ ਸਕਦੇ ਹੋ ਤੇ ਤੁਸੀਂ ਬਹੁਤ ਵਧੀਆ ਪੈਸੇ ਜਿਹੜੇ ਤੁਸੀਂ ਉਹ ਕਮਾ ਸਕਦੇ ਹੋ ਜੀ। ਸੋ ਦੋਸਤੋ, ਅਗਰ ਤੁਸੀਂ ਘਰੇ ਬੈਠ ਕੇ ਪੈਸਾ ਕਮਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਹ ਪੰਜ ਚੈਨਲਾਂ ਤੇ ਬਿਨਾਂ ਫੇਸ ਦਿਖਾਏ ਤੁਸੀਂ ਕੰਮ ਕਰਨਾ ਸ਼ੁਰੂ ਕਰ ਦਿਓ ਤੇ ਤੁਸੀਂ YouTube ਤੋਂ ਬਹੁਤ ਵਧੀਆ ਪੈਸੇ ਜਿਹੜੇ ਤੁਸੀਂ ਉਹ ਕਮਾਉਣੇ ਸ਼ੁਰੂ ਕਰ ਦੋਗੇ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡੇ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।